ਜਨਮ ਹੋਇਆ ਜਦ ਤੇਰਾ ਧੀਏ, ਜਨਮ ਹੋਇਆ ਜਦ ਤੇਰਾ ਧੀਏ, ਤੇਰੇ ਮਾਪਿਆਂ ਰੱਬ ਦਾ ਸ਼ੁਕਰ ਮਨਾਇਆ। ਖੁਸ਼ੀ ਮਨਾਈ ਸਭ ਨੇ ਰੱਜ ਕੇ, ਮੱਥੇ ਵੱਟ ਨਾ ਪਾਇਆ। ਵੱਖਰੀ ਪਿਰਤ ਸਮਾਜ ਦੇ ਵਿੱਚ ਤੇਰੇ ਦਾਦਕਿਆਂ ਨੇ ਪਾਉਣੀ, ਜਸਨਾਜ ਤੇਰੇ ਨਾਮ ਦੀ ਲੋਹੜੀ ਰਲ ਕੇ ਅਸੀਂ ਮਨਾਉਣੀ। ਤੇਰੇ ਮਾਪਿਆਂ ਵਰਗੇ ਜੱਗ ਤੇ ਸਭ ਦੇ ਹੋਵਣ ਮਾਪੇ, ਪੱਥਰ ਪੱਥਰ ਦੁਨੀਆ ਉੱਤੇ ਕੋਈ ਨਾ ਧੀ ਨੂੰ ਆਖੇ। ਮਾਪਿਆਂ ਵਰਗੀ ਜੱਗ ਤੇ ਕਿਤੋਂ ਨਾ ਮੌਜ ਥਿਆਉਣੀ, ਤੇਰੇ ਨਾਮ ਦੀ ਧੀਏ ਲੋਹੜੀ ਰਲ ਕੇ ਅਸੀਂ ਮਨਾਉਣੀ। ਪੱਖਪਾਤ ਜੋ ਕਰਦਾ ਹੋਵੇ ਕਾਹਦਾ ਤਿਉਹਾਰ ਮਨਾਉਣਾ, ਇੱਕੋ ਪਰਿਵਾਰ ਵਿੱਚ ਪਾਈਆਂ ਵੰਡੀਆਂ ਦੁੱਭਰ ਕਰ ਦੇਣ ਜਿਉਣਾ। ਪੱਖਪਾਤ ਦੀ ਕੱਢੀ ਕੰਧ ਜੋ ਵਿੱਚੋਂ ਮਨਾਂ ਦੇ ਢਾਉਣੀ, ਜਸਨਾਜ ਤੇਰੇ ਨਾਮ ਦੀ ਲੋਹੜੀ ਰਲ ਕੇ ਅਸੀਂ ਮਨਾਉਣੀ। ਜਸਨਾਜ ਤੂੰ ਕਿਸਮਤ ਵਾਲੀ ਏ, ਜਸਨਾਜ ਤੂੰ ਕਿਸਮਤ ਵਾਲੀ ਏ, ਤੇਰੇ ਮਾਪੇ ਚਾਅ ਮਨਾਉਂਦੇ। ਮੁੰਡੇ ਕੁੜੀ ਦਾ ਫਰਕ ਮਿਟਾ ਕੇ ਤੇਰੇ ਸਾਹਾਂ ਸੰਗ ਜਿਉਂਦੇ। ਵੱਡੀ ਹੋ ਕੇ ਤੈਂ ਵੀ ਜੋਗੇ ਵਾਲੇ ਦੀ ਇੱਜ਼ਤ ਵਧਾਉਣੀ, ਵੱਡੀ ਹੋ ਕੇ ਤੈਂ ਵੀ ਜੋਗੇ ਵਾਲੇ ਦੀ ਇੱਜ਼ਤ ਵਧਾਉਣੀ। ਜਸਨਾਜ ਤੇਰੇ ਨਾਮ ਦੀ ਲੋਹੜੀ ਰਲ ਕੇ ਅਸੀਂ ਮਨਾਉਣੀ, ਤੇਰੇ ਨਾਮ ਦੀ ਲੋਹੜੀ ਰਲ ਕੇ ਅਸੀਂ ਮਨਾਉਣੀ।